ہاں جی، ਸਤਿ ਸੰਗਤ ਜੀ, ਆ ਜਾਓ, ਜੁੜ ਜਾਓ। ਮੈਂ ਅੱਜ ਕਿਸੇ ਪਿੰਡ ਦੇ ਵਿੱਚ ਆਇਆ ਹੋਇਆ ਸੀ, ਤਕਰੀਬਨ ਪੈਰਿਸ ਤੋਂ ਕੋਈ 300 ਕਿਲੋਮੀਟਰ ਬਾਹਰ। ਤੇ ਮੈਂ ਬਸ ਮੈਨੂੰ ਜਾ ਰਿਹਾ ਸੀ, ਮੈਨੂੰ ਵਧੀਆ ਲੱਗਾ, ਮੈਂ ਕਿਹਾ ਕਿਉਂ ਨਾ ਤੁਹਾਨੂੰ ਦਿਖਾਇਆ ਜਾਵੇ ਕਿ ਪੈਰਿਸ ਤੋਂ ਬਾਹਰ ਕਿਸ ਤਰ੍ਹਾਂ ਲੋਕ ਆਪਣੇ ਵਿਰਸੇ ਨੂੰ ਸਮਝਦੇ ਆ, ਕਿਸ ਤਰ੍ਹਾਂ ਵਿਰਸੇ ਨਾਲ ਜੁੜੇ ਹੋਏ ਆ ਔਰ ਇਹਨਾਂ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿਸ ਤਰ੍ਹਾਂ ਸੰਵਾਰਿਆ ਹੋਇਆ। ਆਓ ਤੁਹਾਨੂੰ ਦਿਖਾਉਂਦਾ ਮੈਂ, ਧਿਆਨ ਕਰਿਓ। ਪਹਿਲਾਂ ਮੈਂ ਤੁਹਾਨੂੰ ਜਿਹੜਾ ਧਰਮ ਆ, ਧਰਮ ਇਨਸਾਨ ਲਈ ਕਿਉਂ ਜ਼ਰੂਰੀ ਆ, ਠੀਕ ਹੈ। ਅੱਜ ਧਰਮਾਂ ਦੀਆਂ ਚਰਚਾਂ ਨੂੰ ਤਾਲੇ ਕਿਉਂ ਲੱਗ ਗਏ ਨੇ? ਕਿਉਂਕਿ ਧਰਮ ਦੀ ਜਿਹੜੀ ਵਿਆਖਿਆ ਸੀ, ਉਹ ਲੋਭੀਆਂ ਨੇ ਕੀਤੀ। ਧਰਮ ਦੀ ਜਿਹੜੀ ਵਿਆਖਿਆ ਸੀ, ਉਹ ਲੋਭੀ ਲੋਕਾਂ ਨੇ ਕੀਤੀ ਔਰ ਲੋਭੀ ਲੋਕ ਜਿਹੜੇ ਸੀ, ਉਹ ਕਿਤੇ ਨਾ ਕਿਤੇ, ਕਹਿਣ ਦਾ ਮਤਲਬ ਆ, ਧਰਮ ਨੂੰ ਆਪਣਾ ਧੰਦਾ ਬਣਾ ਲਿਆ। ਇਸ ਕਰਕੇ ਇਹ ਹੋਇਆ। ਦੇਖੋ, ਅੱਜ ਵੀ ਅਗਲੀਜ਼ ਤੁਹਾਨੂੰ ਦਿਖਾਉਂਦਾ ਮੈਂ, ਨੋਟ ਕਰਿਓ। ਹਾਂਜੀ, ਇਹ ਅਗਲੀਜ਼ ਆ, ਠੀਕ ਹੈ। ਮੈਂ ਲੰਘ ਰਿਹਾ ਸੀ ਤੇ ਮੈਨੂੰ ਲੱਗਾ ਕਿ ਮੈਂ ਕਿਹਾ ਕਿਉਂ ਨਾ ਇਹ ਤੁਹਾਨੂੰ ਦਿਖਾਈ ਜਾਵੇ। ਔਰ ਇਹਨਾਂ ਨੇ ਦੇਖੋ ਕਿੱਦਾਂ ਸਾਂਭਿਆ ਹੋਇਆ। ਜੇ ਕਿਤੇ ਸਾਡੇ ਹੁੰਦੇ, ਉਹਨਾਂ ਲੋਕਾਂ ਨੇ ਕੀ ਕਰਨਾ ਸੀ, ਇਸ ਅਗਲੀਜ਼ ਦੇ ਲਾਗੇ ਸ਼ਾਗੇ ਆਪਣੇ, ਕਹਿਣ ਦਾ ਮਤਲਬ ਹੈ ਕਿ ਬਿਨਾਂ ਹੀ ਇਜਾਜ਼ਤ ਤੋਂ ਘਰ ਬਣਾ ਲੈਣੇ ਸੀ, ਠੀਕ ਹੈ ਜੀ। ਔਰ ਦੇਖੀ ਜਾਓ ਕਿਸ ਤਰ੍ਹਾਂ ਲੋਕੀ ਸਾਹਮਣੇ ਇਸ ਅਗਲੀਜ਼ ਦੇ ਨਾਲ ਘਰ ਨੇ, ਠੀਕ ਹੈ। ਆਹ ਮੇਨ ਰੋਡ ਜਾ ਰਿਹਾ, ਠੀਕ ਹੈ। ਇਸ ਰੋਡ ਤੋਂ ਲੋਕ ਗਾਂਹ ਤੋਂ ਗਾਂਹ ਪਿੰਡਾਂ ਨੂੰ ਜਾਂਦੇ ਨੇ। ਨੋਟ ਕਰੋ, ਠੀਕ ਹੈ ਨਾ, ਕਿਸ ਤਰ੍ਹਾਂ ਇਹਨੂੰ ਸਵਾਰਿਆ ਹੋਇਆ, ਠੀਕ ਹੈ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਹਮਣੇ ਦੇਖੋ, ਇਹ ਚੌਂਕ ਆ, ਚੌਂਕ ਦੇ ਉੱਤੇ ਜਨਾਨੀ ਦੀ ਕੀ ਬਣਿਆ ਹੋਇਆ, ਫੋਟੋ ਬਣੀ ਹੋਈ ਹੈ, ਤਸਵੀਰ, ਯਾਨੀ ਕਿ ਕਹਿ ਲਓ ਬੁੱਤ ਬਣਿਆ ਹੋਇਆ। ਔਰ ਇੱਥੇ ਕਹਿ ਲਓ ਕਿ ਜਿਹੜਾ ਇਹਨਾਂ ਦਾ ਪੁਰਾਣਾ ਸਿਸਟਮ ਸੀ ਜਾਂ ਔਰਤ ਇੱਥੇ ਕਿੰਨੀ ਕ੍ਰਾਂਤੀਕਾਰੀ ਸੀ, ਇਹ ਸਾਰਾ ਜਿਹੜਾ ਸਿਸਟਮ ਆ ਦੱਸਦੇ ਆ। ਔਰ ਇਹ ਨਿਸ਼ਾਨ ਕਿਉਂ ਆ? ਕਿਉਂਕਿ ਜਿੱਦਾਂ ਬਾਣੀ ਸਾਨੂੰ ਸਮਝਾਉਂਦੀ ਆ, ਗਾਵੇ ਕੋ ਦਾਤ ਜਾਣੇ ਨਿਸ਼ਾਨ, ਕਿ ਕੁਦਰਤ ਦੇ ਵਿੱਚ ਕਿਹੜੇ ਕਿਹੜੇ ਉਹ ਐਸੇ ਮਨੁੱਖ ਨੇ, ਜਿਹੜੇ ਮਨੁੱਖਾਂ ਨੇ, ਜਿਸ ਮਨੁੱਖ ਨੇ ਵੀ ਕ੍ਰਾਂਤੀ ਕੀਤੀ ਆ, ਉਸ ਮਨੁੱਖ ਦਾ ਨਾਮ ਹਮੇਸ਼ਾ ਹੀ ਇਸ ਧਰਤੀ ਤੇ ਰਹਿੰਦਾ ਆ। ਔਰ ਇਹ ਸਾਹਮਣੇ ਬਾਰਾਂ ਬਣੀਆਂ ਹੋਈਆਂ ਆ, ਇਹ ਸਾਹਮਣੇ ਮੈਰੀ ਆ, ਜਿੱਦਾਂ ਆਪਾਂ ਕਹਿ ਦਈਏ ਪੰਚਾਇਤ ਘਰ ਆ। ਔਰ ਮੈਂ ਇੱਥੇ ਰੁਕਿਆ, ਮੈਂ ਕਿਹਾ ਕਿਉਂ ਨਾ ਰੁਕਿਆ ਜਾਵੇ। ਔਰ ਇੱਥੇ ਗੱਡੀਆਂ ਦੀ ਪਾਰਕਿੰਗ ਬਣਾਈ ਹੋਈ ਆ ਕਿ ਇਹ ਅਗਲੀਜ਼, ਜਾਣੀ ਕਿ ਕਹਿ ਲਓ ਵੀ ਚਰਚ ਜਿਹੜੀ ਆ, ਮੇਰੇ ਹਿਸਾਬ ਨਾਲ, ਹੁਣ ਪਤਾ ਨਹੀਂ, ਮੈਂ ਲਾਗੇ ਗਿਆ ਨਹੀਂ ਹੈਗਾ ਜ਼ਿਆਦਾ, ਮੈਂ ਸਿਰਫ ਰੁਕਿਆ ਹੀ ਆ। ਮੈਂ ਕਿਹਾ ਤੁਹਾਨੂੰ ਦਿਖਾਵਾਂ ਕਿ ਲੋਕਾਂ ਨੇ ਕਿੱਦਾਂ ਸਾਂਭਿਆ ਹੋਇਆ ਨਾ ਇਸ ਸਿਸਟਮ ਨੂੰ। ਤੇ ਸਾਡਿਆਂ ਨੇ ਮੈਨੂੰ ਲੱਗਦਾ ਆ, میں اپنے ورثے دی گل کراں، پنجاب دے ورثے دی گل کراں، شری گرو گرنتھ صاحب جی دی بانی دے اتوں جنہاں نے اپنا آپ وار دتا، جنہاں صاحبزادیاں نے ہر اک چیز، گرو گوبند سنگھ جی نے، میں کہندا رکھیا ہی کچھ نہیں، سچ توں ہر اک چیز وار دتی، پر اوہناں دیاں، کہن دا مطلب آ، نیہاں دے وچ چنے گئے سی، اوتھے وی ماربل لوا چھڈے۔ کیوں لوا چھڈے؟ کیونکہ دھرم دے ٹھیکیداراں نے دھرم نوں دھندا بنا لیا۔ دھندا بناؤن توں بعد اتہاس نوں ختم کرنا، جیہڑے لوک دھندا کردے نیں دھرم دے اتے، اتہاس نوں ختم کرنا اوہناں دی زندگی دا مقصد بن جاندا آ۔ اور اوہ ساڈے نال ساریاں نال ہویا۔ اسیں ایتھے اج وی کچھ نہیں وگڑیا، اسیں چاہیے بڑا کچھ کر سکدے آں، پر اوہدے واسطے سانوں اپنے آپ نوں ذمہ وار بناؤنا پینا۔ جدوں اپنے آپ نوں اسیں ذمہ وار بناواں گے، فیر سانوں، کہن دا مطلب کوئی کھلارا پا رہیا، کوئی بندہ گند پا رہیا آ، تے اوہدے واسطے سانوں کہن دا مطلب ہے کہ ذمہ وار ہونا بہت ضروری ہے، کیونکہ جے تہاڈے کول ذمہ واری ہیگی آ تے تسیں منکھ آ، تہاڈے اندر دھرم آ۔ جے تہاڈے کول ذمہ واری نہیں، ٹھیک ہے نا، جے تہاڈے کول ذمہ واری نہیں، کیونکہ ذمہ واری، دھرم منکھ نوں ذمہ وار بناؤندا، نہ کہ حیوان بناؤندا، نہ چور بناؤندا، نہ ڈاکو بناؤندا۔ ٹھیک آ۔ ہن ایتھے ساریاں چیزاں، ٹھیک آ، ایہہ دیکھو جنہاں نے، اوہ دیکھو، 1914، 1918، جنہاں نے لڑائی لڑی ہوئی آ، اوہناں دے نام لکھے ہوئے آ ایتھے، دھیان نال دیکھ لیو۔ جنہاں نے وی موندا جیہڑی جنگ سی لگی آ، اوہناں دے ساریاں دے نام لکھے ہوئے آ۔ جنہاں جنہاں نے کچھ کیتا آ اس دیش واسطے، اوہناں ਦੇ ایتھے نام لکھے ہوئے آ۔ اور کیوں لکھے گئے نام؟ نام اوہناں دے لکھے جاندے آ جیہڑے کچھ دنیا لئی کردے نیں۔ تاں جیہڑے فیر دھندا کردے نیں دھرم دے نام دے اتے، ہے نا، فیر اوہناں ਦੇ نام کیہ چ لکھے جاندے آ، اوہ فیر تہانوں سارا پتا آ۔ ہن تسیں تاں میرے نالوں وی زیادہ سیانے آ میرے حساب نال، ہے نا۔ لو جی، میں بس تہانوں ایہی دکھاؤنا سی۔ اک نا تہانوں میں دکھاؤندا ایتھے نا ایہناں دا اک فرانس دا، جدوں وی تسیں جھنڈا دیکھو گے، جدوں تسیں فٹبال دی ਟੀਮ ਦੇਖੋਗੇ، ٹھیک ہے، ایہناں ਦੇ نا مرغے دی فوٹو لگی ہوندی آ، یاد رکھیو، دھرم دے اتے مرغا، جیہنوں آپاں کہندے آں مرغا، اوہ دیکھو، دماغ چ رکھیو، کیونکہ ایہہ ایہناں دا سمبل آ۔ سمبل دا مطلب اک نشان آ، ہے نا، ہر اک ملک دا نشان آ۔ جس طرح انڈیا دے جھنڈے دے وچ چکر لگا ہویا آ، ٹھیک آ، ایہہ کوئی نہ کوئی ایسی شکشا آ دھرم دی جیہڑی ਲੋਕਾਂ ਨੂੰ دے رہے آ۔ اور ساریاں دے نام لکھن توں بعد، ٹھیک آ، اودھرلے پاسے نام لکھے ہوئے آ، ایدھرلے پاسے نوٹ کریو، ٹھیک آ، صحیح ہے جی۔ باقی تسیں پڑھ لیو جی، مینوں پڑھنا نہیں آؤندا زیادہ، ٹھیک ہے جی۔
ਹਾਂ, ਮੈਂ ਅਨਪੜ੍ਹ ਜਿਹਾ ਬੰਦਾ, ਮੈਂ ਕਿਹਾ ਦੇਖ ਲਓ, ਹਨਾ। ਸਾਰੇ ਇਹ ਇੱਧਰ ਲੇਡੀਜ਼ ਦੀ ਫੋਟੋ ਲਈ ਆ, ਪੜ੍ਹ ਤੁਸੀਂ ਆਪੇ ਲਿਓ ਹੁਣ, ਠੀਕ ਹੈ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਦਿਓ ਮੈਨੂੰ ਇਜਾਜ਼ਤ, ਠੀਕ ਹੈ। ਜਦੋਂ ਧਰਮ ਧੰਦਾ ਬਣਦਾ ਆ, ਫਿਰ ਮਨੁੱਖਤਾ ਦੇ ਵਿੱਚ ਗਲਤੀ ਕੰਮ ਹੁੰਦੇ, ਕਦੀ ਸਹੀ ਨਹੀਂ ਹੁੰਦੇ। ਜਦੋਂ ਮਨੁੱਖ ਆਪਣਾ, ਦੇਖੋ, ਧਰਮ ਨੂੰ ਧੰਦਾ ਬਣਾਉਣ ਦਾ ਮਤਲਬ ਹੈ ਆਪਣੀ ਆਤਮਾ ਦਾ ਵਪਾਰ ਕਰਨਾ, ਆਪਣੇ ਗਿਆਨ ਦਾ ਵਪਾਰ ਕਰਨਾ। ਔਰ ਹਰ ਇੱਕ ਮਨੁੱਖ ਅੱਜ ਆਪਣੇ ਗਿਆਨ ਦਾ ਵਪਾਰ ਕਰ ਰਿਹਾ, ਉਹ ਵਿਗਿਆਨ ਕਿਸੇ ਵੀ ਰੂਪ 'ਚ ਹੋਵੇ, ਠੀਕ ਹੈ, ਦੁਨੀਆ ਦੀ ਭਲਾਈ ਵਿੱਚ ਹੋਵੇ। ਦੁਨੀਆ ਦੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਲੋਕ ਦੁਨੀਆ ਦੀ ਭਲਾਈ ਤਾਂ ਨਹੀਂ ਕਰਨੀ, ਦੁਨੀਆ ਨੂੰ ਕਿਤੇ ਹੋਰ ਪਾਸੇ ਲੈ ਕੇ ਜਾ ਰਹੇ ਆ। ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਦਿਓ ਮੈਨੂੰ ਇਜਾਜ਼ਤ, ਠੀਕ ਹੈ ਜੀ। ਮਿਲਦੇ ਆ ਫਿਰ ਅਗਲੇ ਕਿਤੇ ਪਿੰਡ ਦੇ ਵਿੱਚ ਹੋਰ ਜਾ ਕੇ ਅੱਗੇ, ਠੀਕ ਹੈ ਜੀ। ਧੰਨਵਾਦ, ਕੱਲ੍ਹ ਜਾਂ ਪਰਸੋਂ ਤੱਕ ਫੇਰ ਹੋਵਾਂਗੇ ਲਾਈਵ। ਧੰਨਵਾਦ ਜੀ ਤੁਹਾਡਾ।